देखो जगन्नाथ जी दी यात्रा ਤੁਹਾਨੂੰ ਪਤਾ ਹਰ ਸਾਲ ਇਸੇ ਚਾ ਅਮੰਗਾ ਨਾਲ ਖਿੱਚਦੇ ਖਿੱਚਦੇ ਸਾਹਮਣੇ ਜਦੋਂ ਭਗਵਾਨ ਦਾ ਰੱਸਾ ਖਿੱਚਿਆ ਜਾਂਦਾ ਹੈ ਤੇ ਇਹਦੇ ਨਾਲ ਕੱਲਾ ਰੱਸਾ ਨਹੀਂ ਭਗਵਾਨ ਖੁਸ਼ੀਆਂ ਲੈ ਕੇ ਆਉਂਦਾ ਹੈ ਇਹ ਯਾਤਰਾ ਜਿਹੜੀ ਜਗਨਨਾਥੀ ਦੀ ਖੁਸ਼ੀਆਂ ਲੈ ਕੇ ਆਉਂਦੀ ਆ ਨਾਲ-ਨਾਲ ਜਦੋਂ ਹੁਣ ਚੱਲੇਗਾ ਰੱਥ ਤੇ ਨਾਲ ਇਹ ਜਦੋਂ ਪ੍ਰਾਰਥਨਾ ਹੱਥ ਜੋੜਨਗੇ ਉਹਦੇ ਨਾਲ ਦਿਲ ਵੀ ਖੁੱਲਣਗੇ ਦਿਮਾਗ ਵੀ ਖੁੱਲਣਗੇ ਉਹਦੇ ਨਾਲ ਭਾਈ ਚਰਕ ਸਾਂਝ ਵੀ ਉਹ ਵੀ ਵਧੂਗੀ ਤੇ ਜਿੱਥੇ-ਜਿੱਥੇ ਜੀ ਦੇ ਜੀਤੇ ਤੇ ਕਿਰਪਾ ਭਗਵਾਨ ਨਿਰਾਮ ਨਾਲ ਖੜੇ ਹੋ ਕੇ ਕਿਉਂਕਿ ਅੱਜ ਇੱਕ ਬਹੁਤ ਵੱਡਾ ਹਾਦਸਾ ਯੂਪੀ 'ਚ ਹੋਇਆ ਅਸੀਂ ਭਗਵਾਨ ਨੂੰ ਜਿੱਥੇ ਵੀ ਖੜੇ ਆ ਉਥੋਂ ਹੱਥ ਜੋੜਨੇ ਆ ਕੋਈ ਐਸੀ ਇੱਕ ਸਕਿੰਟ ਦੀ ਗੱਲ ਹੁੰਦੀ ਹੈ ਜਿਹਦੇ ਨਾਲ ਕ੍ਰਾਈਸਿਸ ਕਈ ਵਾਰ ਆ ਜਾਂਦਾ ਤੇ ਪਰ ਅੱਜ ਜਿਸ ਚਾਨਾ ਤੁਹਾਨੂੰ ਪਤਾ ਲੁਧਿਆਣਾ ਸ਼ਹਿਰ ਇਹ ਯਾਤਰਾ ਮਨਾਉਂਦਾ ਘਰਾਂ ਦੇ ਘਰਾਂ ਦੇ ਅੱਜ ਖੁਸ਼ੀਆਂ ਆ ਜਾਂਦੀਆਂ ਜਿਵੇਂ ਢੜ ਆਉਂਦੇ ਆ ਨਾ ਉਹ ਖੁਸ਼ੀਆਂ ਦੇ ਢੜ ਆ ਜਿਹੜੇ ਉਹ ਅੱਜ ਘਰਾਂ ਚ ਲੁਧਿਆਣੇ ਚ ਆਉਣਗੇ ਸਾਰੀਆਂ ਜਿਹੜੀਆਂ ਜਿਹੜੀਆਂ ਉਹਨਾਂ ਦੀਆਂ ਬਹੁਤ ਚਿਰ ਦੀਆਂ ਮੰਗਾਂ ਭਗਵਾਨ ਮੂਰੇ ਹੋਰ ਕੀ ਤੋਂ ਮੰਗਣਾ ਰੱਬ ਤੋਂ ਹੀ ਮੰਗਣਾ ਨਾ ਤੇ ਉਹ ਅੱਜ ਮੰਗਾ ਜਿਹੜੀਆਂ ਨੇ ਉਹ ਪਰਮਾਤਮਾ ਹਰ ਘਰ ਚ ਕਿਉਂਕਿ ਇਹ ਸਾਰਾ ਪਰਿਵਾਰ ਆ ਜਗਨਨਾਥ ਪਰਿਵਾਰ ਤੇ ਆਪਣਾ ਪਰਿਵਾਰ ਸਮਝ ਕੇ ਸਭ ਨੂੰ ਅੱਜ ਕੋਈ ਟੌਫੀਆਂ ਬਣਦਾ ਕਿਸੇ ਨੂੰ ਮਿੱਠੀਆਂ ਟੌਫੀਆਂ ਮਿਲ ਲਈਆਂ ਕਿਸੇ ਨੂੰ ਆਈਸਕ੍ਰੀਮ ਮਿਲ ਲਈਆਂ ਹਾਂ ਜੀ ਕਿਸੇ ਨੂੰ ਲੱਡੂ ਮਿਲਣੇ ਆ ਤੇ ਜਿਸ ਤਰੀਕੇ ਦਾ ਪ੍ਰਸ਼ਾਦ ਉਸ ਤਰੀਕੇ ਦਾ ਜੀ ਨੇ ਕੀ ਮੰਗਾ ਜਗਨਨਾਥ ਜੀ ਤੋਂ ਦੇਖੋ ਆ ਝੋਲੀ ੱਡ ਕੇ ਮੈਂ ਬੋਲਦੇ ਹੋਏ ਕਿਹਾ ਵੀ ਲੁਧਿਆਣੇ ਦੇ ਹਰ ਨੌਜਵਾਨ ਭਗਵਾਨ ਤੂੰ ਇਹ ਹੀ ਮੰਗੇ ਵੀ ਮੈਂ ਆਪਣੇ ਬਜ਼ੁਰਗਾਂ ਦੀ ਉਹਨਾਂ ਦਾ ਆਸ਼ੀਰਵਾਦ ਮੈਂ ਵੀ ਇਹੀ ਮੰਗਿਆ ਵੀ ਮੈਨੂੰ ਕਿਉਂਕਿ ਬਜ਼ੁਰਗਾਂ ਦੇ ਆਸ਼ੀਰਵਾਦ ਚ ਹੀ ਰੱਬ ਆ ਵੀ ਮੈਨੂੰ ਪਰਮਾਤਮਾ ਇਹ ਤਾਕਤ ਦੇ ਬਖਸ਼ੀ ਵੀ ਮੈਂ ਆਪਣੇ ਮਾਂ-ਬਾਪ ਆਪਣੇ ਬਜ਼ੁਰਗਾਂ ਦਾ ਆਸ਼ੀਰਵਾਦ ਲੈ ਸਕਾਂ ਤੇ ਬਜ਼ੁਰਗ ਆਪਣੇ ਨੌਜਵਾਨਾਂ ਨੂੰ ਬੱਚਿਆਂ ਨੂੰ ਅਸ਼ੀਰਵਾਦ ਦੇਣ ਉਹ ਜੀ ਰੱਬ ਆ ਤੇ ਜੇ ਸਾਡੀ ਇਹ ਪੀੜ੍ਹੀ ਅਗਲੀ ਜਗਨਨਾਥ ਮਹਾਰਾਜ ਦੀ ਕਿਰਪਾ ਨਾਲ ਅਗਲੀ ਪੀੜ੍ਹੀ ਆਪਣੇ ਬਜ਼ੁਰਗਾਂ ਦੇ ਕਹਿਣੇ ਤੇ ਚੱਲ ਪਈ ਅਸ਼ੀਰਵਾਦ ਨਾਲ ਚੱਲ ਪਈ ਤੇ ਕੋਈ ਕਮੀ ਹੋਣੀ ਆਪਣੇ ਸ਼੍ਰੋਮਣੀ ਗੱਲਦਲ ਕਹਿੰਦੀ ਹੈ ਕਿ ਕੇਂਦਰੀ ਏਜੰਸੀਆਂ ਜਿਹੜੀਆਂ ਆ ਉਹ ਸਾਨੂੰ ਤੋੜਨਾ ਚਾਹੁੰਦੀਆਂ ਨੇ ਜਿਹੜੇ ਸਾਡੇ ਜਗ ਫਾੜ ਪਏ ਨੇ ਉਹ ਕੇਂਦਰੀ ਏਜੰਸੀਆਂ ਉਹਨੇ ਪਾਏ ਆ ਮੰਦ ਭਾਗਾ ਇਹ ਕਹਿਣਾ ਕੁਝ ਉਹ ਅਲੱਗ ਗੱਲ ਆ ਪਰ ਜਿਹੜਾ ਵੀ ਅਕਾਲੀ ਦਲ ਇੱਕ ਬਹੁਤ ਪੁਰਾਣੀ ਪਾਰਟੀ ਆ ਉਹਦੇ ਵਿੱਚ ਜਿਹੜਾ ਵੀ ਕੁਝ ਹੋ ਰਿਹਾ ਉਹ ਮੰਦ ਭਾਗਾ ਏ ਬੜਾ ਮਾੜਾ ਏ ਬਹੁਤ ਪੁਰਾਣਾ ਪਾਰਟੀ ਦਾ ਇਤਿਹਾਸ ਆ ਤੇ ਸਾਰਿਆਂ ਨੂੰ ਕੱਲਾ ਇਹ ਨਹੀਂ ਹੁੰਦਾ ਵੋਟਾਂ ਦੀ ਰਾਜਨੀਤੀ ਅਸੀਂ ਹਾਰੇ ਆ ਜਿੱਤਦੇ ਆ ਜਾਂ ਵੋਟਾਂ ਕਿੰਨੀਆਂ ਪਈਆਂ ਨਹੀਂ ਪਈਆਂ ਇਹਦੇ ਬਹੁਤ ਚੰਗੇ ਵਿਚਾਰਾਂ ਵਾਲੀ ਪਾਰਟੀ ਆ ਬਹੁਤ ਕੁਰਬਾਨੀਆਂ ਦਿੱਤੀਆਂ ਏ ਇਸ ਪਾਰਟੀ ਨੇ ਤੇ ਤਾਂ ਦੇਸ਼ ਆਜ਼ਾਦ ਹੋਇਆ ਖਾਸ ਤੌਰ ਤੇ ਉਦੋਂ ਬਾਅਦ ਪੰਜਾਬ ਨੂੰ ਸਿੱਖੀ ਨੂੰ ਪੰਜਾਬੀਆਂ ਨੂੰ ਬੜੀ ਦੇਣ ਤੇ ਉਹ ਦਰੋਹਰ ਜਿਹੜੇ ਅੱਜ ਦੇ ਨੇ ਚਾਹੇ ਕੋਈ ਉਲਟਾ ਕੋਈ ਨਾਲ ਅੱਜ ਉਹਨਾਂ ਦੀ ਜ਼ਿੰਮੇਵਾਰੀ ਆ ਵੀ ਅਕਾਲੀ ਦਲ ਨੂੰ ਸੰਭਾਲ ਕੇ ਰੱਖਣ ਜਿਹੜਾ ਕਿ ਇਹਨਾਂ ਦੇ ਬਜ਼ੁਰਗਾਂ ਨੇ ਜੋ-ਜੋ ਘਾਲਣਾ ਘਾਲ ਲੀਆਂ ਏ ਇਹ ਤਾਂ ਅੱਜ ਇਹਨਾਂ ਨੂੰ ਬਣਿਆ-ਬਣਾਇਆ ਮਿਲੇ ਆ ਇਹ ਥੋੜੀ ਇਹਨੂੰ ਤੋੜ ਦਿਓ ਜਿੰਨਾ ਜੋੜਨ ਦੀ ਕੋਸ਼ਿਸ਼ ਕਰੋ ਸਿਆਣੇ-ਸਿਆਣੇ ਬੰਦੇ ਨੇ ਮੈਂ ਕੋਈ ਸਲਾਹ ਨਹੀਂ ਦੇ ਸਕਦਾ ਪਰ ਮੈਂ ਅਕਾਲੀ ਦਲ ਬਾਰੇ ਤਾਂ ਪੜ੍ਹਿਆ ਨਾ ਉਹਨਾਂ ਬਾਰੇ ਤਾਂ ਸੁਣਿਆ ਨਾ ਉਹ ਅਕਾਲੀ ਬਣੋ ਜਿਹੜਾ ਅਸਲੀ ਅਕਾਲੀ ਸੀ ਦਲ ਨਾ ਬਣੋ ਕੱਲਾ ਅਕਾਲੀ ਬਣੋ ਆ ਅੰਮ੍ਰਿਤਪਾਲ ਨੂੰ ਲੈ ਕੇ ਸਰ ਬੜਾ ਬਗਵਾਚ ਚੱਲ ਰਿਹਾ ਹੁਣ ਮਾਤਾ ਨੇ ਗਵਾ ਦਿੱਤਾ ਔਰ ਹੁਣ ਅੰਮ੍ਰਿਤਪਾਲ ਕਹਿ ਰਹੇ ਨੇ ਕਿ ਮੈਨੂੰ ਅਫਸੋਸ ਹੈ ਕਿ ਮੇਰੀ ਮਾਤਾ ਨੇ ਦੇਖੋ ਤੁਸੀਂ ਬਹੁਤ ਪੁਰਾਣੇ ਹੋ ਜੀ ਜਿਹੜਾ ਬੰਦਾ ਮੈਂ ਤਾਂ ਮੈਂ ਤਾਂ ਇਹ ਗੱਲ ਕਹੀ ਸੀ ਵੀ ਸੰਵਿਧਾਨ ਦੀ ਸੋਚ ਚੱਕੋ ਉਹਨਾਂ ਨੇ ਸੰਵਿਧਾਨ ਦੀ ਸੋਚ ਚੱਕ ਲਈ ਤੇ ਹੁਣ ਗੱਲ ਕਿੱਥੇ ਰਹਿ ਗਈ ਜਦੋਂ ਦੇਸ਼ ਦੇ ਕਾਨੂੰਨ ਦੀ ਸੋਚ ਚੱਕ ਲਈ ਸੰਵਿਧਾਨ ਦੀ ਸੋਚ ਚੱਕ ਲਈ ਤੇ ਉਹਨਾਂ ਦੇ ਮਾਤਾ ਜੀ ਨੇ ਇਹ ਬਿਆਨ ਦੇ ਦਿੱਤਾ ਆਪਾਂ ਉਦੋਂ ਬਾਅਦ ਕਿਉਂ ਉਹਨੂੰ ਕਿਉਂ ਉਹਨੂੰ ਜਿਹੜੀਆਂ ਇਹ ਜਿਹੀਆਂ ਤਾਕਤਾਂ ਐ ਉਹ ਦੁਬਾਰਾ ਉਹਨੂੰ ਤੋੜ ਮਰੋੜ ਕੇ ਦਿਖਾਉਣਾ ਚਾਹੁੰਦੀਆਂ ਐ ਐਮਪੀ ਉਹਨਾਂ ਨੇ ਹੌਥ ਲੈ ਕੇ ਸਾਈਨ ਕੀਤੀ ਵੀ ਮੈਂ ਇਸ ਦੇਸ਼ ਦਾ ਕਾਨੂੰਨ ਸੰਵਿਧਾਨ ਮੰਨਦਾ ਉਦੋਂ ਬਾਅਦ ਉਹ ਬਰਸੋਂ ਸੌਂ ਚੱਕ ਕੇ ਗਏ ਨੇ 5 ਤਰੀਕ ਨੂੰ ਵੀ ਮੈਂ ਇਸ ਦੇਸ਼ ਦੇ ਸੰਵਿਧਾਨ ਨੂੰ ਮੰਨਦਾ ਤੇ ਜਿਹੜੀਆਂ ਵੀ ਚੀਜ਼ਾਂ ਕਰਨੀਆਂ ਹੋਣਗੀਆਂ ਦੇਸ਼ ਲਈ ਉਹ ਮੈਂ ਕਰੂੰਗਾ ਤੇ ਉਦੋਂ ਬਾਅਦ ਉਹਨਾਂ ਨੇ ਮਾਤਾ ਜੀ ਨੇ ਵੀ ਇਹੀ ਕਿਹਾ ਹੈ ਹੁਣ ਘਰ 'ਚ ਨਾ ਲੜਾਈ ਪਵਾਓ ਮੇਰੀ ਇੱਕ ਤੇ ਮੈਂ ਮਾਨ ਸਾਹਿਬ ਦਾ ਸਤਿਕਾਰਯੋਗ ਨੇ ਜਿਹੜੇ ਵੀ ਲੋਕ ਨੇ ਜਿਹੜੇ ਵੀ ਲੋਕ ਨੇ ਆ ਟਵੀਟ ਕਰਵਾ ਰਹੇ ਆ ਜਾਂ ਕਿਹੜੇ ਹੈਂਡਲ ਤੋਂ ਕਰਵਾ ਰਹੇ ਆ ਇਹ ਉਹਨਾਂ ਦੇ ਮਾਪਪ ਦੇ ਪ੍ਰੈਸ਼ਰ ਪਾ ਕੇ ਕਰਵਾਇਆ ਜਾ ਰਿਹਾ ਸ਼੍ਰੀਮ ਜਿਹੜਾ ਅਮਰਿਤਪਾਲ ਆ ਉਹ ਆਪਣੀ ਮਾਂ ਨੂੰ ਇਹ ਲਫ਼ਜ਼ ਨਹੀਂ ਲਿਖ ਸਕਦਾ ਜਿਹੜੇ ਲਫ਼ਜ਼ ਲਿਖੇ ਨੇ ਤੇ ਇਸ ਕਰਕੇ ਇਹ ਬਹੁਤ ਵੱਡੀਆਂ ਸ਼ਰਾਰਤਾਂ ਐ ਜਿਹੜੀਆਂ ਜਿਹੜੇ ਲੋਕ ਅਮਰਿਤਪਾਲ ਨੂੰ ਨਚਾਉਣ ਦੀ ਕੋਸ਼ਿਸ਼ ਕਰ ਰਹੇ ਸੀ ਉਹ ਉਹੀ ਹੁਣ ਇਸ ਪਰਿਵਾਰ ਨੂੰ ਲੜਾਉਣ ਦੀ ਕੋਸ਼ਿਸ਼ ਕਰ ਰਹੇ ਆ ਤੋੜਨ ਦੀ ਕੋਸ਼ਿਸ਼ ਕਰ ਰਹੇ ਆ ਕਿਉਂਕਿ ਕਲੀਅਰ ਅਮਰਿਤਪਾਲ ਨੇ ਸੌ ਚੱਕੀ ਆ ਉਹਨਾਂ ਦੇ ਮਾਤਾ ਜੀ ਨੇ ਪਿਤਾ ਜੀ ਨੇ ਬਿਆਨ ਦਿੱਤਾ ਤੇ ਹੁਣ ਇਹ ਕੋਈ ਨਾ ਕੋਈ ਐਸੀ ਅਸ਼ਰਾਰਤੀ ਜਿਹੜੀਆਂ ਇਹ ਉਹਨਾਂ ਨੂੰ ਜਾਂਦਾ ਉਹਨਾਂ ਨੂੰ ਵੀ ਡਰਾ ਰਹੇ ਆ ਤੇ ਅਮਰਿਤਪਾਲ ਨੂੰ ਵੀ ਕੋਈ ਨਾ ਕੋਈ ਐਸੀਆਂ ਚੀਜ਼ਾਂ ਉਹਨਾਂ ਦੇ ਸਾਥੀਆਂ ਨੂੰ ਕਰ ਰਹੇ ਆ ਜਿਨ੍ਹਾਂ ਤੋਂ ਇਹ ਟਵਿੱਟਰ ਹੈਂਡਲ ਹੈਂਡਲ ਕਰਵਾਇਆ ਜਾ ਰਿਹਾ ਹੈ ਅਮਰਿਤਪਾਲ ਭਾਜਪਾ 'ਚ ਰਲ ਸਕਦੇ ਨੇ ਨਹੀਂ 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 ਭਾਜਪਾ ਨੂੰ ਕੀ ਲੋੜ ਉਹ ਉਹ ਕਿਸੇ ਵੀ ਪਾਰਟੀ ਚ ਰਹਿਣ ਦੇਸ਼ ਦੀ ਗੱਲ ਕਰਨ ਪੰਜਾਬ ਦੀ ਗੱਲ ਕਰਨ ਪੰਜਾਬੀਆਂ ਦੀ ਗੱਲ ਕਰਨ ਸਿੱਖਾਂ ਦੀ ਗੱਲ ਕਰਨ ਬੰਦੀ ਸਿੱਖਾਂ ਨੂੰ ਲੈ ਕੇ ਕੀ ਕਰਨਾ ਚਾਹੋਗੇ ਕਿਉਂਕਿ ਬੰਦੀ ਸਿੱਖਾਂ ਉੱਲੇ ਕੇ ਬੜਾ ਵਿਵਾਦ ਰਿਆ ਰਹਾ ਹੈ عورت ਭਾਦੇ ਉਹ ਤਾਂ ਹੁਣ ਗੱਲ ਪੁਰਾਣੀ ਹੋ ਗਈ ਮੈਂ ਤਾਂ ਤੁਹਾਨੂੰ ਪਤਾ ਨਹੀਂ ਕਿਹੜਾ ਹਮਲਾ ਹੋਇਆ ਹੈ ਹਾਂਜੀ ਦੇਖੋ ਇਹ ਇਹ ਪੰਜਾਬ ਦਾ ਜਿਹੜਾ ਪੰਜਾਬ ਦੀ ਸਰਕਾਰ ਆ ਬਿਲਕੁਲ ਮਤਲਬ ਐਨ ਲੱਗ ਰਿਹਾ ਵੀ ਉਰੇ ਜੰਗਲ ਰਾਜ ਹੋ ਗਿਆ ਜਿਹਦਾ ਜੀ ਕਰਦਾ ਕੁਛ ਵੀ ਬੋਲਦਾ ਜਿਹਦਾ ਜੀ ਕਰਦਾ ਉਹ ਕਿਸੇ ਤੇ ਹਮਲਾ ਕਰਦਾ ਇੱਥੋਂ ਇਹ ਲੱਗਦਾ ਏ ਵੀ ਸਰਕਾਰ ਨਾ ਦੀ ਕੋਈ ਚੀਜ਼ ਨਹੀਂ ਗੀ ਗੱਲ ਤਾਂ ਇਹ ਏ ਅਸਲੀ ਜਦੋਂ ਜੰਗਲ ਰਾਜ ਹੋਊਗਾ ਵੀ ਜਿਹੜਾ ਵੀ ਸ਼ਿਕਾਰ ਕਿਸਦਾ ਕਰੂਗਾ ਜਿਹੜਾ ਉਹ ਤੋਂ ਤਕੜਾ ਏ ਜਿਹਦੇ ਹੱਥ 'ਚ ਕੁਛ ਹੈਗਾ ਏ ਉਹ ਕਿਸੇ ਨੂੰ ਵੀ ਮਾਰ ਲੂਗਾ ਕਿਸੇ ਨੂੰ ਵੀ ਖਾ ਲੂਗਾ ਉਹ ਹਾਲਾਤ ਉਰੇ ਬਣੇ ਹੋਏ ਆ ਇਸ ਕਰਕੇ ਕਿਤੇ ਨਾ ਕਿਤੇ ਚਲੋ ਮੈਂ ਮੰਨਦਾ ਵੀ ਸਰਕਾਰ ਬਿਲਕੁਲ ਫੇਲ ਹੋ ਚੁੱਕੀ ਆ ਪਰ ਕਿਤੇ ਨਾ ਕਿਤੇ ਜਿਹੜੀ ਆਫੀਸਰਸ ਨੇ ਜਿਹੜਾ ਐਡਮਿਨਿਸਟ੍ਰੇਸ਼ਨ ਆ ਉਹਨਾਂ ਨੂੰ ਆਪਣੇ ਮੋਢਿਆਂ ਤੇ ਜ਼ਿੰਮੇਵਾਰੀ ਚੱਕਣੀ ਪਊਗੀ ਮੈਂ ਗਵਰਨਰ ਸਾਹਿਬ ਨੂੰ ਜਿਹੜਾ ਇਹ ਉਹ ਕੱਲ 5 ਵਜੇ ਗਵਰਨਰ ਸਾਹਿਬ ਨੂੰ ਮਿਲ ਰਹੇ ਆ ਇਸ ਕਰਕੇ ਵੀ ਕਿਤੇ ਨਾ ਕਿਤੇ ਇਹਦਾ ਧਿਆਨ ਦਿਓ ਮੈਂ ਇਹ ਨਹੀਂ ਕਹਿੰਦਾ ਫਿਰ ਇਹਨੂੰ ਗਲਤ ਮੰਨ ਲਿਆ ਵੀ ਅਸੀਂ ਨਹੀਂ ਕਹਿੰਦੇ ਗਵਰਨਰ ਰਾਜ ਲਾਉਣਾ ਜਾਂ ਕੋਈ ਕੋਈ ਗੱਲ ਕਰਨਾ ਪਰ ਗਵਰਨਰ ਸਾਹਿਬ ਦੀ ਵੀ ਜ਼ਿੰਮੇਵਾਰੀ ਆ ਗਵਰਨਰ ਸਾਹਿਬ ਸੀਐਮ ਦੇ ਨਾਲ ਗੱਲ ਕਰਨ ਵੀ ਇਹ ਕਿਉਂ ਹੋ ਰਿਹਾ ਤੇ ਮੈਂ ਵੀ ਆਪਣੇ ਵੱਲੋਂ ਜੋ ਕੋਈ ਇਨਪੁਟ ਜੋ ਸੁਝਾਅ ਹੋਊਗਾ ਮੈਂ ਕੱਲ ਨੂੰ ਗਵਰਨਰ ਸਾਹਿਬ ਨੂੰ ਦਊਂਗਾ